ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਹੈਗੀ ਹੈ ਜੀ ਹੋਲੀ। ਹਾਂਜੀ, ਅਸੀਂ ਜੀ ਖੇਡਣ ਲੱਗੇ ਆ ਜੀ। ਆ ਜੀ ਸਾਡੇ ਕਲਰ ਆ ਜੀ। ਤੇ ਵੀ ਇੱਥੇ ਖਰਾਬ ਨਾ ਕਰ।
ਥੋੜਾ ਰੰਗ ਨਾ ਅਜੇ ਉਵੇਂ ਗੱਲ ਜੀ ਨਹੀਂ ਬਣੀ, ਗੱਲ ਜੀ ਨਹੀਂ ਬਣੀ।
ਓਏ ਜੀ।
ਇਹਦੇ ਵਿੱਚ ਬੋਕੀ ਰਹਿ ਗਈ ਹੋਣੀ ਹੈ, ਇਹਦੇ ਵਿੱਚ ਬੋਕੀ ਰਹਿ ਜਾਂਦੀ ਹੁੰਦੀ ਹੈ। ਰਹਿ ਗਈ?
ਰੰਗ
ਮੂਹਰੋਂ ਖੋਲ ਲਾ, ਮੂਹਰੋਂ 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 ਮੂਹਰਲੇ ਨਿੱਪਲ ਤੋਂ ਖੁੱਲੂਗੀ। ਆ ਹੈ ਹੈਗੀ, ਨਿਕਲਦੀ ਹੈ।
ਆ ਵੇ ਜੀ।
ਹਾਂ, ਖਿੱਚ ਲਾ ਬਾਹਰ ਨੂੰ, ਬਾਹਰ ਬਾਹਰਲੇ ਪਾਸੇ ਨੂੰ ਖਿੱਚ ਲਾ।
ਇਧਰੋਂ ਆਹ ਖੋਲੋ।
ਖੋਲ ਪਿੱਛੋਂ।
ਉਹ ਡੱਕੇ ਜਣਾ ਧੱਕ
ਉਰੇ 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 ਲਿਆ, ਉਰੇ ਮੇਰੇ ਕੋਲੇ ਲਿਆ। ਇਹ
ਪਾਸੇ।
ਥੋੜਾ ਜਿਹਾ ਪ੍ਰੋਜੈਕਟ ਚਲਾਉਣ ਲੱਗਿਆ ਨੇ, ਕੰਮ ਖਰਾਬ ਹੋ ਗਿਆ।
ਕਿਸੇ ਡੱਕੇ ਨਾਲ ਧੱਕ ਦੋ, ਇਹਦੇ ਨਾਲ।
ਉਰੇ ਫੜਾ ਦੇ ਮੈਨੂੰ।
ਹਾਂ ਵੀ ਇਹਦੇ ਨਾਲ ਧੱਕ ਦੇ।
ਛੁਰਲੀ ਵਾਂਗੂ ਚੱਲਦੀ ਹੈ ਨਾ।
ਰੁਕ ਜਾ ਨਾ।
ਬਾਪ ਰੇ, ਗੀਜ਼ਰ ਦਾ ਪਾਣੀ ਤੱਤਾ ਪਾ ਲਓ ਥੋੜੇ ਜਿਹਾ, ਬਿਮਾਰ ਹੋ ਜਾਓਗੇ।
ਰੁਕ ਜਾ, ਤੱਤਾ ਹੀ ਆ, ਪਤਾ ਹੀ ਆ। ਹੈਪੀ ਹੋਲੀ।
ਇਹਦੇ ਰੰਗ ਘੁਲਦਾ ਨਹੀਂ, ਹੱਥ ਦੇ ਵਿੱਚ ਘੋਲਿਆ ਨਹੀਂ ਇਹਦੇ?
ਕਿਹੜਾ? ਹੈਪੀ ਉਹ ਤਾਂ ਉੱਧਰ ਘੋਲਿਆ।
ਨਹੀਂ ਨਹੀਂ, ਬਾਲਟੀ ਦੇ।
ਬਾਲਟੀ ਚ ਘੋਲਿਆ ਆ, ਥੋੜਾ ਜਿਹਾ ਬਚਿਆ ਸੀਗਾ, ਉੱਤੇ ਲਾਉਣ ਲੱਗਾ।
ਹਾਂ,
ਪਾਸੇ ਕਰ ਲਾ ਰੰਗ।
ਤੁਸੀਂ ਆ ਮਸ਼ੀਨ ਤੋਂ ਦੂਰ ਹੋ ਜਾਓ।
ਇੱਧਰ ਆਇਆ।
ਤੁਸੀਂ ਰਹਿਣਾ ਵਿਹੜੇ ਵਿਹੜੇ ਜਾ, ਇੱਕ ਸਰਫ ਰਹਿਣਾ ਇੱਕ ਘੰਟਾ ਬਸ।
ਥੋੜਾ ਜਿਹਾ ਪਾਣੀ ਪਾਉਣਾ।
ਮੁੜ ਕੇ ਜੁੱਲ ਚੁੱਲ ਪਾ ਕੇ ਆਪਦਾ ਤਿਆਰ ਹੋ ਕੇ, ਨਹਾ ਧੋ ਕੇ, ਚੁੱਪ ਕਰਕੇ ਕਿਤਾਬਾਂ ਚੱਕ ਲਿਓ।
ਓਏ,
ਹੁਣ ਮੈਨੂੰ ਵੀ ਭਿਉਂਗੇ ਮੈਨੂੰ ਲੱਗਦਾ। ਨਹੀਂ, ਉਵੇਂ ਗੱਲ ਨਹੀਂ ਬਣੀ ਜੀ, ਉਵੇਂ ਗੱਲ ਨਹੀਂ ਬਣੀ। ਨਹੀਂ ਬਈ, ਨਹੀਂ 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 ਨਹੀਂ। ਇਹ ਬੱਚੇ ਖੇਡ ਰਹੇ ਆ ਜੀ ਹੋਲੀ। ਠੀਕ ਹੈ ਜੀ। ਵਾਹ ਬਾਈ ਵਾਹ, ਵਾਹ ਬਾਈ ਵਾਹ, ਵਾਹ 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 ਬਾਈ ਵਾਹ, ਕਿਆ ਬਾਤ ਹੈ। ਜੇ ਕਿਸੇ ਨੂੰ ਬੁਖਾਰ ਹੋ ਗਿਆ ਜਾਂ ਕਿਸੇ ਦਾ ਸਿਰ ਦੁਖਿਆ, ਉਹਦੇ ਟੀਕਾ ਜ਼ਰੂਰ ਲਗਾਇਆ ਜਾਵੇਗਾ।
ਨਾ ਵੀ ਖਲਾਕਾ ਲੈ ਲਾਂਗੇ।
ਨਾ ਖਰਾਕਾਂ ਖਰੂਕਾਂ ਨਾਲ ਕੰਮ ਨਹੀਂ ਚੱਲਣਾ।
ਤੌਲੀਆ ਖਲਾਕਾ ਲੈ ਲਾਂਗੇ।
ਨਾ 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 ਨਾ, ਹੁਣ ਜਿਹੜਾ ਬੁਖਾਰ ਹੈ ਨਾ, ਹੁਣ ਬੁਖਾਰ ਹੈ, ਪਾਣੀ ਨਹੀਂ ਹੋਣਾ ਤੁਹਾਨੂੰ। ਕਿਉਂ ਠੰਡਾ ਪਾਣੀ ਹੈ, ਗਰਮ ਸਰੀਰ ਹੈ। ਇਹ ਬੱਚਿਆਂ ਨੂੰ ਠੰਡ ਨਾਲ ਬਹੁਤ ਜ਼ਿਆਦਾ ਹੀ ਪ੍ਰਭਾਵ ਪੈਂਦਾ ਹੈ।
ਉਹ ਵੀ ਪਾ ਲਿਆ ਪਾਣੀ।
ਹੈਂ
ਪਾਣੀ ਕੁੱਤਾ ਪਾ ਲਿਆ।
ਲੈ ਆ ਪਾਣੀ ਤੱਤੇ ਨਾ ਤੇ ਮੈਂ ਤਾਂ ਹੋਰ ਨਾ ਕੁਛ ਹੋ ਗਿਆ ਵੀ। ਲੈ ਨਹੀਂ ਵੀ ਪਿਚਕਾਰੀ ਨਾ ਆਏ, ਨਹੀਂ ਆਏ ਤਾਂ ਛੇਤੀ ਪਾਣੀ ਮੁੱਕ ਜੂ, ਫੇਰ ਕੀ ਫਾਇਦਾ। ਏ ਮੂੰਹ 'ਚ ਨਹੀਂ ਪਾਉਣਾ। ਆਏਂ ਵਧੀਆ। ਵੇਖੋ ਜੀ, ਬੱਚੇ ਖੇਡ ਰਹੇ ਨੇ, ਮਨੋਰੰਜਨ ਮਨਾ ਰਹੇ ਨੇ।
ਹੋ ਗਏ ਤਾਂ ਸਿਸਟਮ ਚਲਾ ਲਿਆ।
ਜਾਣੀ ਮੇਰੇ ਅੱਲੀ ਨੂੰ ਨਾ ਕਰ ਪਚਕਾਰੀ ਜੀ, ਮੈਂ ਇੱਥੇ ਕੋਲੇ ਖੜਾ ਤੁਹਾਡੇ। ਤੇ ਮੇਰੇ ਕੋਲੋਂ ਤਾਂ ਪਰ ਛੋਟੀ ਪਈ ਆ, ਨਾ ਆਪਾਂ ਕਿਸੇ ਤੇ ਅੱਜ ਤੱਕ ਪਾਇਆ ਨਾ ਪਾਉਣਾ।
ਉਹ ਚਿੱਟੂ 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 ਖਰਚਾ।
ਬਸ ਆ ਵੀ ਆ ਹੀ ਆ, ਆਹ ਹੀ ਤੁਹਾਨੂੰ ਰੰਗ ਲਿਆ ਤਾ। ਇਹਦੇ ਨਾਲ ਤੁਸੀਂ ਚਾਹੇ ਘੰਟਾ ਕੱਢ ਲਓ, ਚਾਹੇ ਦੋ ਘੰਟੇ ਕੱਢ ਲਓ।
ਤੁਸੀਂ ਵੀ ਖੇਡੋ ਫਿਰ, ਆਹ ਰੱਖ ਦੇ, ਇਹ ਉਹ ਖੇਡ ਲੈਣਗੇ ਮੰਮੀ ਪਾਪਾ। ਸਾਰਾ ਗਿੱਲਾ ਹੋ ਗਿਆ,
ਬੱਚੇ ਹੋਲੀ ਖੇਡ ਰਹੇ ਹੈ, ਠੀਕ ਹੈ ਜੀ।
ਸਾਰਾ ਗਿੱਲਾ ਹੋ ਗਿਆ, ਗਿੱਲੀ ਹੋ ਗਈ ਮੈਂ।
ਨਹੀਂ ਨਹੀਂ ਨਹੀਂ, ਐਂ ਚੱਲਣ ਦਾ, ਬਾਰ-ਬਾਰ ਲੀੜੇ ਨਹੀਂ ਬਦਲਨੇ। ਹਾਂ
ਐਨ ਖਤਮ ਕਰਕੇ ਫੇਰ ਹੀ ਲੀੜੇ ਲਾ।
ਹਾਂ, ਖਤਮ ਕਰ ਲਿਓ, ਬਾਲਟੀ ਧੋ ਕੇ ਰੱਖ ਦਿਓ, ਫਿਰ ਚੁੱਪ ਕਰਕੇ ਕਿਤਾਬਾਂ ਚੱਕਿਓ ਤੇ ਪੜ੍ਹਾਈ ਸ਼ੁਰੂ ਕਰਿਓ। ਨਹੀਂ ਤਾਂ ਫਿਰ ਮੈਂ ਹਿਸਾਬ ਲਾ ਲਓ ਵੀ ਡੰਡਾ ਤੂਤ ਦਾ ਘੜ ਕੇ ਰੱਖਿਆ ਹੋਇਆ, ਉਹ ਤੁਹਾਡੇ ਤੇ ਵਰਤਿਆ ਜਾਵੇਗਾ। ਬਸ ਇੰਨਾ ਟਾਈਮ ਹੀ ਬਾਲਾ ਨਹੀਂ।
ਨਾ ਉਹ ਲਾੜਾ ਲਾੜਾ
ਅੱਖਾਂ 'ਚ ਨਹੀਂ, ਅੱਖਾਂ 'ਚ ਨਹੀਂ, ਇਹ ਮਸਾਲਾ ਜਿਹਾ ਹੁੰਦਾ, ਜੇ ਅੱਖਾਂ 'ਚ ਪੈ ਗਿਆ ਨਾ ਤਾਂ ਤੁਹਾਨੂੰ ਮੁੜ ਕੇ ਲੋਟ ਨਹੀਂ ਆਉਣੀਆਂ। ਉਹਨੇ ਅੱਖਾਂ 'ਚ ਪਾਤਾ ਤੇਰੇ। ਆਹ ਇਹਦਾ ਕੰਮੋਂ ਆਏਂ ਚੱਲੂਗਾ ਕੰਮ, ਨਾ ਕੰਨ ਵੇਖੇ ਜਾਣੇ ਐ, ਨਾ ਅੱਖਾਂ ਵੇਖੀਆਂ ਜਾਣੀਆਂ, ਨਾ ਮੂੰਹ ਵੇਖਿਆ ਜਾਣਾ ਵੀ ਕਿੱਦਾਂ ਰੰਗੀ ਦਾ ਕਿੱਦਾਂ ਨਹੀਂ।
ਨਾ ਮੂੰਹ ਵੇਖਿਆ ਜਾਣਾ
ਮੇਰੀ ਵੀ ਅੱਜ ਮਨ ਦੀ ਰੀਝ ਸੀਗੀ, ਮੈਂ ਕਿਹਾ ਅੱਜ ਟਕਾ ਕੇ ਤੁਹਾਡਾ ਬਲੌਗ ਬਣਾਉਣਾ ਮੈਂ।
ਲੈ ਤੇਰੇ ਤੇ ਬਾਰਾ
ਤੇ ਜੇ ਮੇਰੇ ਅੱਲੀ ਨੂੰ ਕੀਤੀ ਤਾਂ ਮੇਰੇ ਕੋਲੇ ਤਾਂ ਪਰਸੋਟੀ ਪਈ ਆ।
ਹਲੋ, ਮੈਨੂੰ ਤਾਂ ਪਾਣੀ ਪਾਇਆ ਪਿਆ ਉਹ ਚ।
ਉਹ ਰੰਗ ਤਾਂ ਤੁਹਾਡਾ ਕੋਈ ਦੀਂਦਾ ਨਹੀਂ, ਇਕੱਲਾ ਪਾਣੀ ਹੈ।
ਹਲਾ ਨਾ
ਹੈਂ, ਪਾਇਆ ਤਾਂ ਹੈ ਨਹੀਂ ਤੁਸੀਂ, ਪਤਲਾ ਬਾਹਲਾ ਪਾਣੀ ਬਾਹਲਾ ਪਾ ਲਿਆ ਤੁਸੀਂ ਮੈਨੂੰ ਲੱਗਦਾ।
ਹਲਾ ਤਾਂ ਲੈਣ ਦੇ
ਵਾਹ ਬਾਈ ਵਾਹ, ਖੜ ਜਾ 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 ਖੜ ਜਾ।
ਰੰਗ।
ਹਾਂ ਯਾਰ, ਰੰਗ ਤਾਂ ਲਾਲੋ ਲਾਲ ਹੋਇਆ ਪਿਆ ਜੀ ਬਾਲਟੀ 'ਚ, ਤੋ ਚੱਲ ਕਿਉਂ ਨਹੀਂ ਰਿਹਾ ਉਹ?
ਇਹ ਪਾਣੀ ਪਾਣੀ ਚਿੱਟਾ ਨਿਕਲਦਾ।
ਆ ਪਾਣੀ ਚਿੱਟਾ। ਚੱਲ ਚੰਗਾ ਸਮਾਂ ਪੁੱਤ ਮੈਂ ਨਹੀਂ, ਇਹਦੇ 'ਚ ਤਾਂ ਉਹਨਾਂ ਕੁ ਘੋਲੀ ਦਾ, ਉਹਨਾਂ ਕੁ ਪਾਈ ਦਾ। ਤੁਸੀਂ ਤਾਂ ਭਰ ਲਈ ਵੀਹ ਲੀਟਰ ਦੀ ਬਾਲਟੀ।
ਆਖਰੀ ਦਾ ਫਿਰ ਵੀ ਰੰਗ ਤਾਂ ਹੈਗਾ ਵਿੱਚ।
ਓਹੋ ਪੁੱਤ, ਰੰਗ ਤਾਂ ਹੈਗਾ, ਰੌਲਾ ਤਾਂ ਰੰਗ ਚੜਿਆ ਹੀ ਨਹੀਂ ਤੁਹਾਨੂੰ।
ਨਹੀਂ ਨਹੀਂ, ਜਦੋਂ ਮੁੱਕਣ ਤੇ ਆ ਗਿਆ ਉਹ ਰੰਗ ਦਾ ਹੋਊਗਾ।
ਜੇ ਰੰਗ ਮੁੱਕ ਗਿਆ, ਜੇ ਤੁਹਾਡੀ ਆ ਪਚਕਾਰੀ ਖਰਾਬ ਹੋ ਗਈ, ਹੈਂ
ਫੁੱਲਾਂ ਨਾਲ ਵੀ ਖੇਡ ਲਾ, ਫੁੱਲਾਂ ਨਾਲ ਵੀ ਖੇਡ ਲਾ, ਉਧਰ ਵੀ ਪਾਇਆ।
ਕਿਹੜੇ ਫੁੱਲਾਂ ਨਾਲ ਰਹਿੰਦੇ ਰਹਿੰਦੇ ਉੱਥੇ ਐਵੇਂ ਨੁਕਸਾਨ ਹੀ ਕਰਨਗੇ। ਇਹਨਾਂ ਨੂੰ ਇੱਕ ਥਾਂ ਟੇਕ ਕੇ ਲੱਗੇ ਰਹਿੰਦੇ।
ਬਸ ਬੜੀ ਕਾਫੀ ਕਰੋ, ਬਾਅਦ ਚ ਖੇਡਾਂਗੇ ਹੁਣ। ਖੜ ਜਾ।
ਵਾਹ ਬਾਈ ਵਾਹ।
ਡੈਡੀ, ਸੁੱਕੇ ਰੰਗ ਨੂੰ ਤਾਂ ਵੱਧ ਲੈਣੇ ਸੀ, ਐਵੇਂ ਖਰਾਬ ਕਰ ਜਾਣਾ।
ਤੇ ਮੈਂ ਤੈਨੂੰ ਨੰਨੂ ਕ ਇੱਕ ਕੰਮ ਕਹਿ ਕੇ ਗਿਆ ਸੀ ਤੇ ਤੁਸੀਂ ਉਹ ਕੰਮ ਕੀਤਾ ਨਹੀਂ।
ਕਿਹੜਾ?
ਇਹ ਚੇਤਾ ਤੂੰ ਆਪ ਕਰ ਲਾ। ਚੀਜ਼ ਮੰਗਣ ਨੂੰ ਕਹਿ ਦਿੰਦੇ ਆਹ ਲਿਆ ਦਿਓ, ਆਹ ਲਿਆ ਦਿਓ, ਆਹ ਲਿਆ ਦਿਓ, ਹੈਂ, ਤੇ ਕੰਮ ਵੇਰੀ ਤੁਹਾਨੂੰ ਭੁੱਲ ਜਾਂਦਾ ਚੇਤਾ।
ਕਿਆ?
ਠੀਕ ਹੈ ਜੀ।
ਨਾ ਮਣੀ, ਖਰਾਬ ਨਾ ਕਰ। ਡੈਡੀ, ਉਹ ਜੇ- ਜਿਹੜਾ ਉਹ ਰੰਗ ਉਹ ਤੋਂ ਵੱਧ ਲਿਆ ਕੇ ਦੇਣਾ ਸਾਨੂੰ ਪਹਿਲਾਂ। ਹੁਣ ਆਹ ਰੰਗ ਫੇਰ ਲਿਆ ਕੇ ਦੇ।
ਕੀ? ਨਾ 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 ਭਾਈ, ਨਾ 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 ਨਾ, ਮਹਿੰਗਾਈ ਬਹੁਤ ਆ ਪੁੱਤ। ਹਾਂ, ਇੰਨੀ ਰੰਗਣ ਤਾਂ ਹੀ ਬਹੁਤ ਆ।
ਲਿਆਈ ਰਵੇ। ਹਾਂ।
ਨਹੀਂ ਯਾਰ ਗੱਲ ਉਹ ਸੁੱਕਾ ਨਹੀਂ ਲਾਈਦਾ ਹੁੰਦਾ, ਇਹਨੂੰ ਪਾਣੀ ਨਾ ਭਿਉਲਾ। ਓਹੋ, ਤੁਸੀਂ ਤਾਂ ਨਾ ਜਮਾਂ ਹੀ ਬੱਚੇ ਨਾ ਊਹੂੰ, ਗੱਲ ਜੀ ਨਹੀਂ ਬਣਾਉਂਦੇ।
ਕਾਕਾ ਵੀ ਹੁਣ ਪਾਦਾ ਰੰਗ ਹੌਲੀ ਛੱਡ ਕਰਨਾ।
ਜਿਵੇਂ ਤੁ ਜਿਵੇਂ ਤੁਸੀਂ ਭੈਣ ਭਰਾ ਛਿੱਤਰੋ ਛਿੱਤਰੀ ਹੁੰਦੇ ਆ ਨਾ, ਉਵੇਂ ਤੁਸੀਂ ਰੰਗ ਨਾਲ ਛਿੱਤਰੋ ਛਿੱਤਰੀ ਹੋਵੋ ਫੇਰ ਆ।
ਬਸ ਆ ਠੀਕ ਆ ਹੁਣ। ਹੁਣ ਕੌਣ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਇਹ ਖਾਲੀ ਹੈ ਨਾ। ਇੱਧਰ ਨਹੀਂ, ਨਹੀਂ, ਨਹੀਂ।
ਦੇ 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 ਦੇ, ਕਿਹੜੀ ਆ ਖਾਲੀ?
ਹਾਂ।
ਜਾਣੀ ਆਪੋ ਆਪਣੀਆਂ ਪਿਚਕਾਰੀਆਂ ਆਪਦੇ ਕੋਲੇ ਰੱਖਣੀਆਂ ਤੇ ਇਹ ਨਾ ਹੋਵੇ ਮੈਨੂੰ
ਹੁਣ ਮੈਂ ਵੈਸੇ ਤਾਂ ਰਾਹ ਨਿਕਲਦਾ ਹੀ ਰੰਗ ਆਵੇ।
ਬਾਲਾ ਰੌਲਾ ਪਾਉਂਦੇ ਆ ਯਾਰ ਇਹ ਤਾਂ ਜਵਾਕ। ਆਹਾਂ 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 ਆਹਾਂ। ਉਹ ਇਹਨਾਂ ਨੂੰ ਬਾਲਟੀ ਚੋਂ ਪਾਣੀ ਜਮਾ ਥੋੜਾ ਕਰ, ਪਾਣੀ ਜਮਾ ਥੋੜਾ ਕਰ ਬਾਲਟੀ ਚੋਂ।
ਹਾਂ। ਕੋਟੋ।
ਆਹੋ, ਉਹ ਥੱਲੇ ਥੱਲੇ ਰੰਗ ਪਿਆ, ਉਹ ਉਹ ਹਿੱਲਿਆ ਨਹੀਂ। ਇਹ ਮੈਨੂੰ ਸ਼ੱਕ ਆ, ਇਹ ਤੱਤੇ ਪਾਣੀ ਨਾਲ ਮੈਨੂੰ ਸ਼ੱਕ ਆ ਇਹ ਰੰਗ ਤਾਂ ਚੜੂਗੀ। ਕਿਉਂ ਬੱਚਿਓ? ਹਾਂ, ਪਾਣੀ ਵੱਧ ਪਾ ਲਿਆ ਤੁਸੀਂ।
ਆਹ ਥੱਲੇ ਕਿੰਨਾ ਰੰਗ ਆ।
ਹੂੰ,
ਥੱਲੇ ਕਿੰਨਾ ਜ਼ਿਆਦਾ ਰੰਗ ਆ।
ਉਹ ਤਾਂ ਮੈਂ ਤੁਹਾਡੀ ਗੱਲ ਮੰਨਣ ਯੋਗ ਹੈ। ਬੱਚੇ ਅੱਜ ਖੇਡ ਰਹੇ ਆ ਜੀ ਹੋਲੀ,
ਹੋਲੀ ਹੈ, ਡੈਡੀ, ਆ ਵੀ ਨਿਕਲਦਾ।
ਤੇ ਮੈਂ ਕਿਹਾ ਵੀ ਅੱਜ ਬੱਚੇ ਨੇ ਸੁਬਾਹ ਮੈਨੂੰ
ਡੈਡੀ, ਡੈਡੀ ਇੱਧਰ ਚੱਕੀ ਆ।
ਦੱਸਤਾ ਸੀ। ਨਹੀਂ ਉਵੇਂ ਨਹੀਂ ਨਾ ਪਤੇ ਰੰਗ ਲਾ ਚੜਦਾ।
ਤੇ ਫਿਰ ਇਹ ਵਾਲਾ ਰੰਗ ਗੁਲਾਲ ਆ, ਤੂੰ ਨਾ ਉਹ ਰੰਗ ਲਿਆਉਣਾ ਸੀ, ਤੂੰ ਤਾਂ ਗੁਲਾਲ ਨੂੰ ਛੱਡ ਕੇ।
ਤੇ ਜੇ ਤੁਸੀਂ ਆਓ ਕਰੋ ਖਾਂ, ਤੁਸੀਂ ਆਪਸ ਵਿੱਚ ਛਿੱਤਰੋ ਛਿੱਤਰੀ ਹੋ ਜਾ, ਤੁਹਾਡਾ ਮੂੰਹ ਲਾਲ ਤਾਂ ਆਪ ਹੀ ਹੋ ਜਾਣੇ, ਤੇ ਨਾਲੇ ਤਾਂ ਐਵੇਂ ਪੈਸੇ ਲਾਏ, ਉਹ ਜੇ ਪੈਸੇ ਤੁਸੀਂ ਹੋਰ ਚੀਜ਼ ਮੰਗਾ ਲੈਂਦੇ। ਜਾ ਵੇ, ਤੁਹਾਨੂੰ ਤਾਂ ਉਹੀ ਨਹੀਂਗਾ। ਤਾਂ ਜਿਵੇਂ ਤੁਸੀਂ ਤੜਕੇ ਲੜੇ ਸੀ, ਹੁਣ ਤੁਸੀਂ ਉੱਦਾਂ ਲੜਦੇ ਤੇ ਤੁਹਾਡੀ ਉਦੋਂ ਵੀ ਰੰਗਤ ਤਾਂ ਵੱਧ ਜਾਣੀ ਸੀ। ਕਿਉਂ ਓਏ ਨਾ ਅੱਖ 'ਚ ਨਹੀਂ ਮਾਉਣਾ।
ਮੱਖਣ ਲਾ ਦੋ।
ਲਾ ਆਏ ਥੋੜਾ ਆਏ ਅੱਖ 'ਚ ਪੈ ਜੂ, ਫੇਰ ਮੈਂ ਤੁਹਾਨੂੰ ਛਿੱਤਰ ਵੀ ਫੇਰੂੰਗਾ ਇੱਧਰ, ਮੈਂ ਦੱਸ ਦੇਣਾ।
ਹੋਗਾ ਆ ਏਦਾਂ ਵੀ ਆ ਵੀ ਉੱਤੇ ਪਾ ਮੇਰੇ ਵੀ ਹੁਣ ਤੇਰੇ ਵੀ। ਪਹਿਲਾਂ ਮੁੱਕੀ ਵਾਲਾ।
ਮੈਂ ਤੀਹ ਮੈਂ ਸੌ ਚੋਂ ਤੀਹ ਕੁ ਪਰਸੈਂਟ ਮੈਂ ਲਾੜ ਲੜਾਉਣਾ ਹੁੰਦਾ ਤੇ ਸੱਤਰ ਕੁ ਪਰਸੈਂਟ ਮੈਂ ਖਰਖਰਾ ਫੇਰਦਾ ਹੁੰਦਾ। ਇਹ ਆਪਦਾ ਵੇਖ ਲਓ। ਠੀਕ ਹੈ ਜੀ, ਓਕੇ ਜੀ। ਹੁਣ ਅਸੀਂ ਇਹ ਜਾ ਰਹੇ ਹਾਂ, ਹੋਰ ਰੰਗ ਨਹੀਂ ਲੈਣਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ ਜੀ, ਹੱਸ ਕੇ ਬੁਲਾਈ ਪ੍ਰਵਾਨ ਨਹੀਂ ਕਰਨੀ। ਦਵਾ ਦਵ ਬਾਹਲੀ ਜ਼ੋਰ ਨਾ ਬੋਲੋ।
ਮੇਰੇ ਵੀ ਲਾ ਦੇ,
ਓਏ ਅੱਖਾਂ ਉੱਖਾਂ 'ਚ ਨਾ ਪੈ ਜਾਓ।
ਲਾ ਦੇ।
ਵਾਹ ਬਾਈ ਵਾਹ, ਕਿਆ ਬਾਤ ਹੈ, ਮੈਂ ਨਾ ਕਿਆ ਰੰਗਣਾ, ਬਾਪ ਰੇ।
ਡੈਡੀ ਤੂੰ ਵੀ ਲਾ ਲਾ।
ਡੈਡੀ ਤੇ ਵੀ ਲਾ, ਮੈਂ ਡੈਡੀ ਤੇ ਲਾਈ।
ਨਹੀਂ ਨਹੀਂ, ਖੜ ਜਾ ਖੜ ਜਾ, ਤੂੰ ਇੱਧਰ ਆ ਜਾ, ਪੂਰਾ ਤਾਂ ਪ੍ਰੋਸੈਸ ਕਰਨਾ। ਭੈਣਾਂ ਨੂੰ ਨਹੀਂ ਸੁਣਿਆ, ਉਹ ਨਹੀਂ ਸਤਿ ਸ੍ਰੀ ਅਕਾਲ ਨਹੀਂ ਬੋਲੀ, ਇਕੱਲੀ ਹੱਸ ਪਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਸਤਿ ਸ੍ਰੀ ਅਕਾਲ। ਹਾਂ, ਇਹ ਗੱਲ ਬਣੀ। ਮੈਨੂੰ ਭੈਣਾਂ ਨੇ ਉਦੋਂ ਫੋਨ ਲਾਤਾ, ਮੈਨੂੰ ਆਨੀਆਂ ਵੀ ਨਹੀਂ ਸਾਡੀ ਕੰਮੋਂ ਦੀ ਅਜੇ ਆਵਾਜ਼ ਨਹੀਂ ਸੁਣੀ, ਜ਼ਿਆਦਾ ਚੱਜ ਨਾ ਬੋਲੇ। ਆਵੇ ਹਾਂ ਹਾਂ, ਬਾਪ ਰੇ ਬਾਪ ਰੇ।
ਆ ਦੇ ਇੱਧਰ ਹੀ ਮਾਰ।
ਹਾਂ, ਬਸ ਬਸ ਬਸ, ਠੀਕ ਹੈ, ਵਧੀਆ ਕੀਤਾ, ਵਧੀਆ ਕੀਤਾ। ਹਿਮਾਚਲ ਦੇ ਕਰੇ।
ਓਏ, ਬੁਰਾ ਨਾ ਮਾਨੋ।
ਹਾਂ, ਬਸ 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 ਬਾਹਰ ਨੀ ਤੂੰ ਬਾਹਲਾ ਹੁਣ ਤੁਰੀ ਜਾਨੀ ਹੈ।
ਹਾਂ। ਆਏ ਮੰਮਾ, ਪਾਪਾ ਜੀ ਭੂਤ ਬਣਾ ਦੇਗੇ।
ਮੈਂ ਨਾ ਕਿਆ ਬਾਤ ਹੈ, ਮੈਂ ਨਾ ਕਿਆ ਰੰਗਣਾ ਚੜੀ ਹੈ। ਵੇਖ ਬੇਟਾ ਮਲ ਰਿਹਾ ਹੈ, ਕਿਆ ਬਾਤ ਹੈ। ਮਾਤਾ ਆਨੰਦ ਜੀ ਲੈ, ਮਾਤਾ ਜੀ ਆਨੰਦ ਲੈ ਰਹੇ ਨੇ।
ਹਾਂ ਮੰਮੀ, ਆਪਣਾ ਵੀ ਬਣਾ ਦੇ ਭੂਤ ਲਾ ਮੇਰਾ ਮੇਰਾ ਭੂਤ ਬਣਾ ਦੇ।
ਵਾਹ ਬਾਈ ਵਾਹ, ਵਾਹ ਬਾਈ ਵਾਹ, ਵਾਹ ਬਾਈ ਵਾਹ, ਵਾਹ ਵਾਹ, ਵਾਹ ਬਾਈ ਵਾਹ। ਹੁਣ ਇਉਂ ਕਰੋ, ਮੇਰੀ ਸੁਣੋ ਗੱਲ, ਜੇ ਤੁਸੀਂ ਆਖੇ ਲੱਗੋ, ਟੂਟੀ ਹੈਗੀ ਆਉਣ ਵਾਲੀ ਤੇ ਪੈਪ ਤੁਹਾਨੂੰ ਦਿੰਦਾ ਮੈਂ ਲਾ ਤੇ ਤੇ ਸਾਰੇ ਬਾਥਰੂਮ 'ਚ ਵੜ ਜਾਓ ਉੱਥੇ।
ਆ ਦੇਖੋ ਜੀ ਮੇਰੀ ਹਾਲਤ ਜੀ।
ਹਾਂ, ਤੇ ਮੈਂ ਤੁਹਾਨੂੰ ਦੱਸਿਆ ਵੀ ਟੂਟੀ ਆਉਣ ਵਾਲੀ ਹੈ।
ਤੜਕੇ ਨਹਾਲੇ ਸੀ ਨਾਲੇ ਇਹ ਚੰਗਾ ਭਲਾ।
ਤੇ ਕੌਣ ਵਾਲੇ ਸੀ?
ਨਹਾ ਕੇ ਦੂਰੇ ਤੋਂ ਫੇਰ ਲੱਗ ਗਏ।
ਤੇ ਨਹਾਉਣਾ ਤਾਂ ਤੈਨੂੰ ਵੀ ਪੈਣਾ।
ਕੱਪੜੇ ਬਦਲ ਕੇ ਮੂੰਹ ਤੋਂ ਮੂੰਹ।
ਹਾਂ, ਜੇ ਤੇਰੇ ਮੂੰਹ ਧੋਤੇ ਸਰਦਾ, ਕੱਪੜੇ ਬਦਲਾ, ਕੋਈ ਨਹੀਂ, ਜੇ ਨਹੀਂ ਵੀ ਤਾਂ ਕੱਲ੍ਹ ਨੂੰ ਕੱਲ੍ਹ ਨੂੰ ਨਹਾ ਲਈ।
ਨਹਾ ਕੇ ਦੂਰੇ ਤੋਂ ਚੱਲ ਪਏ।
ਇਹ ਨਹਾਉਣਾ ਤਾਂ ਪੈਣਾ ਹੀ ਹੈ ਬਿੱਲੂ। ਇਹ ਰੰਗ ਨਾ ਜਿਹੜਾ ਹੁੰਦਾ ਇਹ ਬਿੱਲਿਆ, ਰੰਗ ਬਹੁਤ ਨਾਜ਼ੁਕ ਹੁੰਦਾ ਈ।
ਹਾਏ ਪਾਪਾ ਜੀ, ਆ ਦੇਖਿਓ, ਆ ਦੇ।
ਆਹਾ ਹਾ ਹਾ, ਮੈਂ ਨਾ ਯਾਰ ਕਿਆ ਬਾਤ ਆ, ਰੰਗਣਾ ਚ ਰੰਗਣਾ। ਇਹ ਕੱਲ ਵੀਰਵਾਰ ਨਹਾਤੀ ਸੀ ਨਾ। ਹਾਂ,
ਮੈਂ ਤਾਂ ਕੱਲ ਹੀ ਕਿਸ ਨਾਲ।
ਚਲੋ ਚਲੋ ਚਲੋ।
ਆ ਫੜਾਈ ਆ।
ਆ ਪਾਪਾ ਜੀ ਨੂੰ ਫੜ ਕੇ ਰੱਖੋ।
ਆਪਦੇ ਆਪ।
ਓਏ ਚਾ ਤਾ ਤਾ ਗਾਂ ਵਾਸਤੇ ਨਹੀਂ ਮਿਲਿਆ ਕਿਤੇ। ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਮੌਸਮ ਵੀ ਹੁਣ ਬਹੁਤ ਹੀ ਜ਼ਿਆਦਾ ਖਰਾਬ ਹੋ ਗਿਆ ਤੇ ਹੁਣ ਅਸੀਂ ਬਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਤਦ ਤੱਕ ਤੁਹਾਨੂੰ ਨਵੇਂ ਬਲੌਗ ਨਾਲ ਮਿਲਾਂਗੇ। ਜਿਹੜੇ ਮੇਰੇ ਨਵੇਂ ਭੈਣ ਭਰਾ ਜੁੜੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਸਾਰੇ ਭੈਣ ਭਰਾਵਾਂ ਨੂੰ ਨਾਲੇ ਹੈਪੀ ਲੋਹੜੀ, ਹਾਂ ਲੁਵਾਈ ਸੌਰੀ, ਹੈਪੀ ਹੋਲੀ, ਹੈਪੀ ਲੋਹੜੀ ਕਹਿ ਗਿਆ, ਹੈਪੀ ਹੋਲੀ। ਤੇ ਸਾਰੇ ਹੀ ਭੈਣ ਭਰਾਵਾਂ ਨੇ ਦੱਸਣਾ ਕਿੱਦਾਂ ਹੈਪੀ ਹੋਲੀ ਸੀ। ਤੇ ਸਾਰੇ ਹੀ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਸਾਡਾ Zindagi zindabad ਚੈਨਲ ਆ ਜੀ, ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਹੋਰ ਸਾਰੇ ਭੈਣ ਭਰਾਵਾਂ ਨੂੰ, ਬਾਹਰ ਬੈਠੇ ਤੋਂ ਨੌਜਵਾਨਾਂ ਨੂੰ, ਨਗਰ ਵੱਲੋਂ ਸਾਰਿਆਂ ਨੂੰ ਧੰਨਵਾਦ ਜੀ। ਅੱਜ ਮੌਸਮ ਬਹੁਤ ਖਰਾਬ ਹੋਇਆ, ਇਸ ਕਰਕੇ ਅਸੀਂ ਬਾਹਰ ਵੀ ਅਜੇ ਸ਼ੁਰੂ ਕਰਨਾ ਸੀ ਤੇ ਹੁਣ ਕਣੀਆਂ ਡਿੱਗਣ ਲੱਗ ਗਈਆਂ। ਤਦ ਤੱਕ ਜੀ ਸਤਿ ਸ੍ਰੀ ਅਕਾਲ।